ਫੇਰ ਤੋਂ ਧਿਆਨ ਸਿੰਘ ਡੋਗਰੇ ਦੇ ਪੁੱਤਰ ਹੀਰਾ ਸਿੰਘ ਦਾ ਕਬਜ਼ਾ ਹੋ ਗਿਆ। ਨਾਬਾਲਗ ਕੁੰਵਰ ਦਲੀਪ ਸਿੰਘ ਨੂੰ ਮਹਾਰਾਜਾ ਥਾਪਿਆ ਗਿਆ ਅਤੇ ਹੀਰਾ ਸਿੰਘ ਡੋਗਰਾ ਪ੍ਰਧਾਨ ਮੰਤਰੀ ਬਣ ਗਿਆ। ਲਗਭਗ 1.5 ਸਾਲ ਬਾਅਦ 21 ਦਸੰਬਰ 1844 ਈਸਵੀ ਨੂੰ ਹੀਰਾ ਸਿੰਘ ਡੋਗਰਾ ਵੀ ਸਿੱਖ ਫੌਜਾਂ ਨਾਲ ਹੋਈ ਝੜਪ ਵਿੱਚ ਮਾਰਿਆ ਗਿਆ। ਲਾਹੌਰ ਦਰਬਾਰ ਦੇ ਵਿਗੜੇ ਹਾਲਾਤਾਂ ਦਾ ਫਾਇਦਾ ਲੈਂਦਿਆਂ ਅੰਗਰੇਜ਼ਾਂ ਨੇ ਵੀ ਪੰਜਾਬ ਤੇ ਹਮਲੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਵਿੱਚ ਗੁਲਾਬ ਸਿੰਘ ਡੋਗਰੇ ਨੇ ਵੀ ਅੰਗਰੇਜ਼ਾਂ ਦਾ ਸਾਥ ਦਿੱਤਾ। ਫਰਵਰੀ 1845 ਈਸਵੀ ਵਿੱਚ ਗੁਲਾਬ ਸਿੰਘ ਡੋਗਰੇ ਨੇ ਲਾਹੌਰ ਦਰਬਾਰ ਦਾ ਅਧਿਕਾਰ ਮੰਨਣ ਤੋਂ ਇਨਕਾਰ ਕਰ ਦਿੱਤਾ। ਲਾਹੌਰ ਦਰਬਾਰ ਨੇ ਸ਼ਾਮ ਸਿੰਘ ਅਟਾਰੀਵਾਲਾ ਦੀ ਅਗਵਾਈ ਵਿੱਚ ਫੌਜ ਨੂੰ ਜੰਮੂ ਵੱਲ ਤੋਰਿਆ ਤਾਂ ਗੁਲਾਬ ਸਿੰਘ ਤੁਰੰਤ ਫੌਜੀ ਪੰਚਾਂ ਦੀ ਕਚਹਿਰੀ ਵਿੱਚ ਹਾਜ਼ਰ ਹੋ ਗਿਆ ਅਤੇ ਮਾਫੀ ਮੰਗੀ। ਗੁਲਾਬ ਸਿੰਘ ਡੋਗਰੇ ਨੇ 4 ਲੱਖ ਰੁਪਏ ਦਰਬਾਰ ਵਿੱਚ ਜਮ੍ਹਾਂ ਕਰਵਾਏ, ਪਰੰਤੂ ਉਸ ਦੇ ਮਨ ਦੀ ਖੋਟ ਨਹੀਂ ਗਈ। ਉਸ ਨੇ ਲਾਹੌਰ ਵੱਲ ਵਾਪਸ ਮੁੜ ਰਹੀਆਂ ਫੌਜਾਂ ਤੇ ਮੁੜ ਹਮਲਾ ਕਰ ਦਿੱਤਾ, ਪਰੰਤੂ ਸ਼ਾਮ ਸਿੰਘ ਅਟਾਰੀਵਾਲਾ ਅਤੇ ਰਣਜੋਧ ਸਿੰਘ ਮਜੀਠੀਆ ਨੇ ਫੇਰ ਉਸ ਨੂੰ ਹਾਰ ਦਿੱਤੀ। ਕਪਟੀ ਗੁਲਾਬ ਸਿੰਘ ਮੁੜ ਫੌਜੀ ਪੰਚਾਂ ਕੋਲ ਹਾਜ਼ਰ ਹੋਇਆ ਅਤੇ ਆਪਣੀ ਤਲਵਾਰ ਧਰਤੀ ਤੇ ਰੱਖ ਕੇ ਜਾਨ ਬਖਸ਼ਣ ਦੀ ਅਪੀਲ ਕੀਤੀ। ਫੌਜੀ ਪੰਚਾਂ ਨੇ ਇੱਕ ਵਾਰ ਮੁੜ ਉਸ ਦੀ ਸਫਾਈ ਸੁਣ ਕੇ ਉਸ ਨੂੰ ਛੱਡ ਦਿੱਤਾ, ਪਰੰਤੂ ਉਸ ਨੂੰ 68 ਲੱਖ ਰੁਪਏ ਦਾ ਜੁਰਮਾਨਾ ਕੀਤਾ ਗਿਆ। ਉਸ ਦੀਆਂ ਨਮਕ ਦੀਆਂ ਖਾਨਾਂ ਵੀ ਉਸ ਤੋਂ ਵਾਪਸ ਲੈ ਲਈਆਂ ਗਈਆਂ। ਇਸ